ਕਹਿਣਾ ਹੀ ਆ। ਮੇਰੀ ਗੱਲ ਦੇ ਨਾਲ ਸਹਿਮਤ ਹੋਣਗੇ ਅਠਾਈਆਂ ਸਾਲਾਂ ਤੋਂ ਉੱਪਰ ਵਾਲੇ, ਤੀਹਾਂ ਸਾਲਾਂ ਤੋਂ ਉੱਪਰ ਵਾਲੇ। ਜਿਹੜੀ ਮੈਂ ਗੱਲ ਅਗਲੀ ਕਹਿਣ ਲੱਗਾ ਕਿ ਪੰਜਾਬ ਖਾਲੀ ਹੋ ਗਿਆ। ਜੇ ਪੰਜਾਬ ਨੂੰ ਉਜੜਦਾ ਵੇਖਣਾ ਤੇ ਦੋ ਕੁ ਘੰਟੇ ਦਿੱਲੀ ਏਅਰਪੋਰਟ ਤੇ ਖੜੇ ਹੋ ਕੇ ਆਓ, ਤੁਹਾਨੂੰ ਪਤਾ ਲੱਗੇ ਪੰਜਾਬ ਕਿੱਦਾਂ ਉਜੜ ਰਿਹਾ। ਜਹਾਜ਼ਾਂ ਦੇ ਜਹਾਜ਼ ਭਰ ਕੇ ਜਾ ਰਹੇ ਨੇ ਨੌਜਵਾਨਾਂ ਦੇ। ਤੁਹਾਡੀ ਕਿਸਾਨੀ ਵੀ ਗਈ, ਤੁਹਾਡੀ ਜਵਾਨੀ ਵੀ ਗਈ, ਤੁਹਾਡਾ ਪੈਸਾ ਵੀ ਗਿਆ, ਤੁਹਾਡੇ ਪੁੱਤ ਵੀ ਗਏ। ਇਹ ਸੱਚਾਈ ਹੈ। ਜਹਾਜ਼ਾਂ ਦੇ ਜਹਾਜ਼ ਭਰ ਕੇ ਜਾ ਰਹੇ ਨੇ। ਮੈਂ ਇੱਕ ਗੱਲ ਕਹਿਣਾ ਹੁੰਨਾ ਕਿ ਜਿਹੜੇ ਬੱਚੇ ਨੂੰ ਆਪਣੇ ਘਰ ਦੇ ਵਿੱਚ ਆਪਣੇ ਮਾਂ-ਬਾਪ ਦੇ ਨਾਲ ਬੋਲਣ ਦੀ ਅਕਲ ਨਹੀਂ, ਉਹ ਕਹਿੰਦਾ ਮੈਂ ਕੈਨੇਡਾ ਜਾ ਕੇ ਪੜ੍ਹਨਾ, ਉਹ ਕਹਿੰਦਾ ਮੈਂ ਨਿਊਜ਼ੀਲੈਂਡ ਜਾ ਕੇ ਪੜ੍ਹਨਾ। ਫਿਰ ਉੱਥੇ ਜਾ ਕੇ ਵੀ ਡਾਂਗਾਂ ਖੜਕਦੀਆਂ। ਹੁਣ ਤੁਸੀਂ ਸਿਰ ਮਾਰ ਕੇ ਹਾਂ ਵਿੱਚ ਹਾਂ ਮਿਲਾਇਓ ਥੋੜੀ ਜਿਹੀ ਮੇਰੇ ਨਾਲ ਕਿ ਖਤਰਾ ਕਿਹੜੀ ਗੱਲ ਦਾ, ਚਿੰਤਾ ਕਰਨ ਵਾਲੀ ਕਿਹੜੀ ਗੱਲ ਹੈ। ਚਿੰਤਾ ਦਾ ਵਿਸ਼ਾ ਇਹ ਕਿ ਪੰਜਾਬ ਖਾਲੀ ਹੋ ਗਿਆ। ਹੁਣ ਜਿਹੜੇ ਬੱਚੇ ਅੱਜ ਪੜ੍ਹਨ ਚਲ ਗਏ ਕੈਨੇਡਾ ਵਿੱਚ, ਜਿਹੜੇ ਬੱਚੇ ਪੜ੍ਹਨ ਚਲ ਗਏ ਆਸਟ੍ਰੇਲੀਆ ਵਿੱਚ, ਜਿਹੜੇ ਬੱਚੇ ਪੜ੍ਹਨ ਚਲ ਗਏ ਇੰਗਲੈਂਡ ਵਿੱਚ, ਜਿਹੜੇ ਚਲ ਗਏ ਨਿਊਜ਼ੀਲੈਂਡ ਵਿੱਚ, ਉਹਨਾਂ ਦੇ ਵਿਆਹ ਕਿੱਥੇ ਹੋਣਗੇ ਜੀ? ਕੈਨੇਡਾ ਵਾਲਿਆਂ ਦੇ ਕੈਨੇਡਾ ਵਿੱਚ, ਆਸਟ੍ਰੇਲੀਆ ਵਾਲਿਆਂ ਦੇ ਆਸਟ੍ਰੇਲੀਆ ਵਿੱਚ, ਨਿਊਜ਼ੀਲੈਂਡ ਵਾਲਿਆਂ ਦੇ ਨਿਊਜ਼ੀਲੈਂਡ ਵਿੱਚ, ਇੰਗਲੈਂਡ ਵਾਲਿਆਂ ਦੇ ਇੰਗਲੈਂਡ ਵਿੱਚ। ਤੇ ਗਾਂਹ ਜਿਹੜੇ ਉਹਨਾਂ ਦੇ ਬੱਚੇ ਜੰਮਣੇ ਐ, ਤੁਹਾਡੇ ਪੁੱਤ, ਤੁਹਾਡੇ ਪੋਤੇ, ਉਹ ਸਿਟੀਜ਼ਨ ਕਿੱਥੋਂ ਦੇ ਹੋਣਗੇ? ਅਗਲੀ ਪੀੜ੍ਹੀ ਖਤਮ ਹੈ ਤੁਹਾਡੇ ਕੋਲੇ। ਉਹ ਸਿਟੀਜ਼ਨ ਕਿੱਥੋਂ ਦੇ ਹੋਣਗੇ? ਕੈਨੇਡਾ ਵਾਲਿਆਂ ਦੇ ਕੈਨੇਡਾ ਦੇ ਸਿਟੀਜ਼ਨ, ਇੰਗਲੈਂਡ ਵਾਲਿਆਂ ਦੇ ਇੰਗਲੈਂਡ ਦੇ, ਆਸਟ੍ਰੇਲੀਆ ਵਾਲਿਆਂ ਦੇ ਆਸਟ੍ਰੇਲੀਆ ਦੇ। ਤੇ ਕਦੇ ਇਸ ਗੱਲ ਦੇ ਉੱਤੇ ਚਿੰਤਾ ਕੀਤੀ ਵੀ ਜਿਹੜੇ ਬੱਚੇ ਕੈਨੇਡਾ ਦੇ ਸਿਟੀਜ਼ਨ ਹੋਏ, ਇੰਗਲੈਂਡ ਦੇ ਸਿਟੀਜ਼ਨ ਹੋਏ, ਨਿਊਜ਼ੀਲੈਂਡ ਦੇ ਸਿਟੀਜ਼ਨ ਹੋਏ, ਉਹਨਾਂ ਨੇ ਠੇਕਾ ਲਿਆ ਵੀ ਇੱਥੇ ਆਣ ਕੇ ਜੋੜ ਮੇਲੇ ਮਨਾਉਣਗੇ ਤੇ ਪ੍ਰਭਾਤ ਫੇਰੀਆਂ ਕੱਢਣਗੇ? ਕੌਣ ਕੱਢੇਗਾ ਪ੍ਰਭਾਤ ਫੇਰੀਆਂ? ਕੌਣ ਕੱਢੇਗਾ ਨਗਰ kirtan? ਕਿੱਥੇ ਕੱਢਾਂਗੇ ਅਸੀਂ ਹੋਲੇ ਤੇ ਮਹੱਲੇ? ਕਿੱਥੇ ਲੱਗਣਗੇ ਦੀਵਾਨ? ਕਿੱਥੇ ਸੁਣਨ ਗਾਉਣਗੇ ਢਾਡੀ? ਕਿੱਥੇ ਸੁਣੇਗੀ ਸੰਗਤ ਬੈਠ ਕੇ? ਫਿਰ ਜੇ ਕਿਸੇ ਨੂੰ ਪੁੱਛੀਏ ਨਾ ਵੀ ਕਿਉਂ ਜਾ ਰਹੇ ਹੋ ਬਾਹਰ, ਤਾਂ ਲੋਕੀ ਦਾਤੜੇ ਮਾਰਦੇ ਨੇ, ਲੁੱਟੇ ਗਏ ਸਰਕਾਰਾਂ ਦੇ, ਪੱਟੇ ਗਏ ਸਰਕਾਰਾਂ ਦੇ, ਕੁਝ ਨਹੀਂ ਬਚਦਾ, ਕੁਝ ਨਹੀਂ ਹੈਗਾ। ਪੰਜਾਬ ਵਰਗਾ ਅਮੀਰ ਸੂਬਾ ਕੋਈ ਨਹੀਂ, ਪੰਜਾਬ ਵਰਗਾ ਅਮੀਰ ਸੂਬਾ ਕੋਈ ਨਹੀਂ। ਗਰੀਬੀ ਤਾਂ ਫਿਰ ਆਪੇ ਹੀ ਆਊਗੀ ਜਦੋਂ ਦਸ ਲੱਖ ਦਾ ਟਰੈਕਟਰ ਲੈ ਕੇ ਟੋਚਨ ਪਾ ਪਾ ਕੇ ਦੋ ਦੋ ਹਿੱਸੇ ਕਰ ਦੇਣੇ ਟਰੈਕਟਰ ਦੇ। ਟਰੈਕਟਰ ਖੇਤਾਂ ਦਾ ਰਾਜਾ, ਤਾਂ ਸਟੰਟ ਕਰਦੇ ਕਰਦੇ ਜਦੋਂ ਫਿਰ ਨੌਜਵਾਨ ਇੱਕ ਤੁਸੀਂ ਵੇਖਿਆ ਹੋਣਾ ਪਿੱਛੇ ਜੇ ਉਹਦੀ ਵੀਡੀਓ ਵਾਇਰਲ ਹੋਈ, ਸਟੰਟ ਕਰਦਾ ਸੀ ਟਰੈਕਟਰ ਤੇ, ਮੁੜ ਕੇ ਸਹੀ ਕਰਨ ਨੂੰ ਚੜ੍ਹਨ ਲੱਗਾ ਤੇ ਥੱਲੇ ਆ ਕੇ ਖਤਮ ਹੋ ਗਿਆ। ਫਿਰ ਪੁੱਠਾ ਪੰਗਾ ਲਵਾਂਗੇ ਤੇ ਫਿਰ ਕੋਈ ਨਾ ਕੋਈ ਧੋਵੇਗਾ ਨਾ ਜੀ। ਮਾਫ ਕਰਨਾ, ਪੰਜਾਬ ਵਰਗਾ ਅਮੀਰ ਸੂਬਾ ਕੋਈ ਨਹੀਂ। ਸੁਣਿਓ ਧਿਆਨ ਨਾਲ, ਦਸ ਹਜ਼ਾਰ ਕਰੋੜ ਰੁਪਈਆ ਸਾਲਾਨਾ, ਸਾਲ ਦਾ ਦਸ ਹਜ਼ਾਰ ਕਰੋੜ ਰੁਪਈਆ ਪੰਜਾਬ ਦੂਜੇ ਮੁਲਕਾਂ ਦੀ ਫੀਸ ਭਰਦਾ।
ਇੰਗਲੈਂਡ ਦੀ, ਕੈਨੇਡਾ ਦੀ, ਨਿਊਜ਼ੀਲੈਂਡ ਦੀ, ਆਸਟ੍ਰੇਲੀਆ ਦੀ, ਦੂਜੇ ਮੁਲਕਾਂ ਦੀ ਫੀਸ ਭਰਦਾ ਤੇ ਸਾਡੇ ਪੈਸੇ ਨਾਲ ਉਹਨਾਂ ਨੇ ਕਾਰੋਬਾਰ ਵਧਾ ਲਏ ਤੇ ਸਾਡੇ ਬੱਚੇ ਜਾ ਕੇ ਉੱਥੇ ਨੌਕਰ ਨੌਕਰੀਆਂ ਕਰਦੇ, ਫਿਰ ਉਹਨਾਂ ਦਾ ਕਾਰੋਬਾਰ ਸਾਂਭਦੇ ਆ। ਫਿਰ ਉਹ ਕਾਰੋਬਾਰ ਆਪਣੇ ਮੁਲਕ ਵਿੱਚ ਨਹੀਂ ਹੋ ਸਕਦਾ? ਹੋ ਸਕਦਾ ਨਾ ਜੀ। ਪਰ ਇਹ ਚਿੰਤਾ ਦਾ ਵਿਸ਼ਾ, ਦਸ ਹਜ਼ਾਰ ਕਰੋੜ ਰੁਪਈਆ ਸਾਲਾਨਾ ਜਾ ਰਿਹਾ। ਇਹ ਤੇ ਉਹ ਹੈ ਜਿਹੜੇ ਕਾਗਜ਼ਾਂ ਵਿੱਚ ਆ ਗਏ, ਜਿਹੜੇ ਪੰਜਾਹ ਪੰਜਾਹ ਲੱਖ ਡੌਂਕੀਆਂ ਲਾ ਕੇ ਜਾਂਦੇ ਨੇ, ਉਹ ਪੈਸਾ ਤਾਂ ਬਾਹਰ ਹੈ ਪੰਜਾਬ ਦਾ। ਇੱਕੋ ਇੱਕ ਪੰਜਾਬ ਹੈ ਜਿੱਥੇ ਇੱਕ ਬੰਦਾ ਕਮਾਉਣ ਵਾਲਾ ਤੇ ਦਸ ਬੰਦੇ ਬਹਿ ਕੇ ਖਾ ਸਕਦੇ ਆ। ਮੈਨੂੰ ਕਿਸੇ ਵੀ ਕੰਟਰੀ ਦੀ ਸਟੇਟਮੈਂਟ ਲਿਆਣ ਕੇ ਦਿਖਾਓ ਕਿ ਕਿਸੇ ਮੁਲਕ ਦੇ ਵਿੱਚ ਜਾ ਕੇ ਇੱਕ ਬੰਦਾ ਕਮਾਉਣ ਵਾਲਾ ਹੋਵੇ ਤੇ ਚਾਰ ਬਹਿ ਕੇ ਖਾਣ ਵਾਲੇ ਹੋਣ, ਚਾਰ ਬਹਿ ਕੇ ਖਾਣ ਵਾਲੇ ਹੋਣ। ਇੱਕ ਵੀ ਮੁਲਕ ਦੀ ਸਟੇਟਮੈਂਟ ਲਿਆ ਦਿਓ, ਘਰ ਦੇ ਜਿੰਨੇ ਜੀ ਨੇ ਓਨੇ ਕੰਮਾਂ ਤੇ ਜਾਂਦੇ ਨੇ, ਓਨੇ ਹੀ। ਭਾਈ ਅਨੋਖ ਸਿੰਘ ਬੱਬਰ ਦੇ ਆਪਣਾ ਧਿਆਨ ਫਿਰ ਲੈ ਕੇ ਆਓ ਜਰਾ। ਧਰਮੀ ਹੈ। ਸੰਗਤ ਮਿਲੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ। ਆਪਣੀ ਗੱਲ ਚੱਲੀ ਸੀ ਅੱਜ ਵਾਲਾ ਮਾਹੌਲ, ਅੱਜ ਵਾਲਾ ਮਾਹੌਲ ਕਿਵੇਂ ਦਾ ਕਿ ਸਾਡੇ ਖਾਲਸਾ ਵਹੀਰ ਵਾਲੇ ਸਿੰਘ ਫੜ ਕੇ ਅੰਦਰ ਨਹੀਂ ਦਿੱਤੇ। ਕਿਹੜਾ ਮਾੜਾ ਕਾਰਜ ਕਰਦੇ ਸੀ ਵੀ ਉਹ? ਤੁਹਾਡੇ ਕੱਲੇ ਕੱਲੇ ਦੇ ਮੋਬਾਈਲ ਵਿੱਚ ਆਈ ਉਹ ਵੀਡੀਓ, ਕੱਲੇ ਕੱਲੇ ਦੇ ਮੋਬਾਈਲ ਵਿੱਚ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ। ਅੰਮ੍ਰਿਤਪਾਲ ਨੇ ਅੰਮ੍ਰਿਤਪਾਨ ਕੀਤਾ, ਨੀਂਦ ਉੱਡ ਗਈ ਸਿੱਖੀ ਉਹੀ ਸਿੱਖਾਂ ਦੇ ਨਾਲ ਫਿਰ ਕਹਿਣ ਲੱਗ ਪਏ, ਓਏ ਲਾਜ ਰੱਖੀ ਸੀ ਜਿਨ੍ਹਾਂ ਦੀਆਂ ਲਾਲ ਕਿਲੇ ਤੇ ਸਾਡਾ ਨਿਸ਼ਾਨ ਝੁੱਲਿਆ, ਮਰ ਗਈ ਮਾਂ ਸੀ ਸ਼ਾਹਾਂ ਤੇ ਮੋਦੀਆਂ ਦੀ।
ਵਿਰੋਧੀਆਂ ਦੀ। ਮੋਦੀਆਂ ਦੀ। ਮੋਦੀਆਂ
ਵਾਰਸ ਸੀਗੇ ਤੇ ਵਾਰਸ ਹੀ ਬਣੇ ਰਹਿਣਾ, ਕੋਈ ਧੌਂਸ ਨਹੀਂ ਬਾਬਰਾਂ
ਲੋਧੀਆਂ ਦੀ।
ਖਾਲਸਾ ਖੁਦ ਮੁਖਤਿਆਰ ਸੀ, ਖੁਦ ਮੁਖਤਿਆਰ ਹੈ ਤੇ ਖੁਦ ਮੁਖਤਿਆਰ ਰਹੇਗਾ। ਇੱਥੇ ਦੂਜੇ ਤੀਜੇ ਨੂੰ ਦੁੱਖ ਨਹੀਂ ਸੀ ਲੱਗਾ। ਸਾਡੇ ਪੱਗਾਂ ਵਾਲਿਆਂ ਦਾ ਭੱਠਾ ਬੈਠਾ, ਕਿਧਰੋਂ ਕੋਈ ਉੱਠ ਕੇ ਬੋਲ ਪਿਆ, ਕਿਧਰੋਂ ਕੋਈ ਉੱਠ ਕੇ ਬੋਲ ਪਿਆ। ਜਦੋਂ ਅਜਨਾਲੇ ਵਾਲੀ ਵਾਰਤਾ ਹੋਈ ਬਈ ਇਹ ਖਾਲਸਾ ਵੀਰ ਵਾਲੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕਿਉਂ ਲੈ ਕੇ ਗਏ, ਇਹਨਾਂ ਨੇ ਓਟ ਕਿਉਂ ਤੱਕੀ, ਇਹਨਾਂ ਨੇ ਢਾਲ ਬਣਾਈ, ਇਹਨਾਂ ਨੇ ਆਹ ਕੀਤਾ, ਇਹ ਤੇ ਐ ਰੌਲੀ ਪਾਉਣ ਲੱਗ ਗਏ ਬਈ ਜਿੱਦਾਂ ਅੰਮ੍ਰਿਤਪਾਲ ਹੋਣਾ ਨੇ ਜਾ ਕੇ ਥਾਣੇਦਾਰ ਦੇ ਟੇਬਲ ਤੇ ਸਰੂਪ ਰੱਖ ਦਿੱਤਾ ਹੁੰਦਾ। ਚੰਗੀ ਭਲੀ ਪਾਲਕੀ ਬਣਾਈ ਸੁੰਦਰ, ਉਹਦੇ ਚ ਸੁਸ਼ੋਭਿਤ ਸੱਚਾ ਪਾਤਸ਼ਾਹ, ਦੋ ਸੌ ਨੌਜਵਾਨ ਪਾਲਕੀ ਦੇ ਦੁਆਲੇ ਖੜਾ। ਅਗਲੇ ਆਪਣਾ ਬੰਦਾ ਛਡਾਉਣਾ, ਬੰਦਾ ਛਡਾ ਲਿਆ, ਪਰ ਸਾਨੂੰ ਓਨੀ ਦੇਰ ਤੱਕ ਟਿਕਾ ਨਹੀਂ ਆਇਆ ਜਿੰਨੀ ਦੇਰ ਤੱਕ ਅਸੀਂ ਉਹਨਾਂ ਨੂੰ ਅੰਦਰ ਨਹੀਂ ਕਰਾਤਾ। ਇਹ ਸਾਡਿਆਂ ਨੇ ਤੂਲ ਫੜਿਆ ਸੀ, ਇਹ ਸੱਚਾਈ ਹੈ। ਇੱਕ ਬਾਤ ਮੈਂ ਹੋਰ ਕਹਿਣ ਲੱਗਾ ਤੁਹਾਨੂੰ ਹੁਣ, ਜਿਹੜੇ ਲੋਕ ਖਾਲਸਾ ਵੀਰ ਦੀ ਉਡੀਕ ਕਰਦੇ ਸੀ ਬਈ ਕਦੋਂ ਖਾਲਸਾ ਵੀਰ ਵਾਲੇ ਆਉਣ, ਅਸੀਂ ਫੁੱਲਾਂ ਦੇ ਹਾਰ ਪਾਉਣੇ ਆ, ਅਸੀਂ ਉੱਤੋਂ ਦੀ ਫੁੱਲਾਂ ਦੀ ਵਰਖਾ ਕਰਨੀ ਆ, ਅੱਜ ਕਿੱਥੇ ਗਏ ਬਈ ਉਹ ਲੋਕ? ਸਮੇਤ ਮੇਰੇ ਕਿੰਨੇ ਕੁ ਗਏ ਨੇ ਉਹਨਾਂ ਦੇ ਪਿੱਛੇ ਮੁਲਾਕਾਤ ਕਰਨ ਵਾਸਤੇ? ਕਿੰਨਿਆਂ ਕੁ ਨੇ ਬਾਂਹ ਫੜੀ ਉਹ ਪਰਿਵਾਰ ਦੀ?
ਜਿਹੜੇ ਲੋਕ ਭਾਈ ਅੰਮ੍ਰਿਤਪਾਲ ਖਾਲਸੇ ਦੀ ਤਾਕੀ ਦੇ ਵਿੱਚ ਸਿਰ ਦੇ ਦੇ ਕੇ ਉਹਦੇ ਨਾਲ ਫੋਟੋਆਂ ਖਿਚਾਉਂਦੇ ਸੀ ਨਾ, ਰਾਤੋਂ ਰਾਤ ਹੀ ਡਿਲੀਟ ਮਾਰ ਗਿਆ ਫੋਟੋਆਂ, ਰਾਤੋਂ ਰਾਤ ਹੀ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਓਏ ਛੱਡ ਕੇ ਮੈਦਾਨ
ਮੈਦਾਨ ਭੱਜ ਗਏ।
ਅਸੀਂ ਕਾਗਜ਼ੀ ਸ਼ੇਰ ਹਾਂ, ਜੇ ਕੁਝ ਕਰਨਾ ਹੁੰਦਾ ਫਿਰ ਲੱਤਾਂ 'ਚ ਥੋੜਾ ਜਿਹਾ ਦਮ ਰੱਖਿਆ ਕਰੋ। ਅਸੀਂ ਸੂਰਤਾਂ ਵੇਖੀਆਂ, ਅਸੀਂ ਸੀਰਤਾਂ ਨਹੀਂ ਵੇਖੀਆਂ। ਇਹੀ ਕਹਿ ਕੇ ਗੱਲ ਕਰਦੇ ਰਹੇ, ਇਹ ਤੇ ਮੋਨਾ ਜੀ, ਉਹਨੇ ਦਾੜੀ ਕੇਸ ਰੱਖ ਲਏ, ਇਹ ਨਗੁਰਾ, ਉਹਨੇ ਅੰਮ੍ਰਿਤ ਛਕ ਲਿਆ, ਤੇ ਜਿੱਦਣ ਦਾ ਅੰਮ੍ਰਿਤ ਛਕ ਲਿਆ ਇਹ ਭਿੰਡਰਾਂ ਵਾਲੇ ਦੀ ਰੀਸ ਕਰਦਾ। ਹੁਣ ਤੁਸੀਂ ਦੱਸੋ ਵੀ ਭਰਾ ਭਰਾ ਦੀ ਰੀਸ ਨਹੀਂ ਕਰੂ ਤਾਂ ਹੋਰ ਕੀ ਕਰੂ ਬਾਈ? ਜੇ ਭਰਾ ਭਰਾ ਦੀ ਰੀਸ ਨਹੀਂ ਕਰੂਗਾ ਤੇ ਹੋਰ ਕੀ ਕਰੂਗਾ? ਅੰਮ੍ਰਿਤਪਾਲ ਹੋਣੀ ਅੰਮ੍ਰਿਤ ਛਕ ਕੇ ਨਸ਼ਾ ਖਾਂਦੇ ਹੁੰਦੇ, ਕੋਈ ਵੀਡੀਓ ਵਾਇਰਲ ਹੋ ਜਾਂਦੀ, ਤੁਹਾਨੂੰ ਕੰਧਾਂ ਤੇ ਬਹਿ ਕੇ ਹੱਸਣ ਲਈ ਟਾਈਮ ਮਿਲ ਜਾਂਦਾ, ਫਿਰ ਚੰਗੇ ਸੀ ਆਪਾਂ। ਸਮਾਂ ਇਦਾਂ ਦਾ ਸੀ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਆਪ ਪੂਰੇ ਤੇ ਦੂਜਿਆਂ ਨੂੰ ਪੂਰੇ ਬਣਾਉਂਦੇ ਗਏ। ਸੰਗਤ ਮਿਲੀ ਭਾਈ ਅਨੋਖ ਸਿੰਘ ਬੱਬਰ ਨੂੰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ, ਤੇ ਉਹਨੇ ਨੌਕਰੀ ਛੱਡ ਦਿੱਤੀ ਸ਼੍ਰੋਮਣੀ ਕਮੇਟੀ ਦੀ। ਹੁਣ ਬਣ ਗਿਆ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਵਿੱਚ ਆ ਗਿਆ ਭਾਈ ਅਨੋਖ ਸਿੰਘ ਬੱਬਰ। ਇਹ ਬੱਬਰਾਂ ਦੇ ਨਾਂ ਦੇ ਨਾਲ ਜਾਣਿਆ ਜਾਣ ਲੱਗਾ। ਬੈਲਟ ਬੰਬ ਬਣੇ, ਰੇਡੂਏ ਬੰਬ ਬਣੇ, ਬੋਤਲ ਬੰਬ ਬਣੇ, ਜਿੱਥੇ ਜਿੱਥੇ ਜਾ ਕੇ ਗੁਰੂ ਘਰ ਦੇ ਦੋਖੀ ਸੋਧਣੇ ਕੀਤੇ। ਪਰ ਇੱਕ ਸਮਾਂ ਐਸਾ ਆਇਆ ਜੀ, ਭਾਈ ਅਨੋਖ ਸਿੰਘ ਬੱਬਰ ਉਸ ਇਲਾਕੇ ਵਿੱਚ, ਇਹਦੇ ਇਲਾਕੇ ਵਿੱਚ ਥਾਣੇਦਾਰ ਲੱਗਾ ਸਾਧੂ ਰਾਮ, ਤੇ ਥਾਣੇਦਾਰ ਸਾਧੂ ਰਾਮ ਇਹਦੇ ਪਿੰਡ ਗਿਆ। ਮੈਂ ਕਿਤੇ ਬਾਅਦ ਵਿੱਚ ਗੱਲ ਨੂੰ ਵਿਸਰ ਨਾ ਜਾਵਾਂ। ਭਾਈ ਸਾਹਿਬ ਦੇ ਪਿਤਾ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਕੇਵਲ ਇੱਕ ਹੱਥ ਪਹਿਨਿਆ ਕੜਾ ਤੇ ਇੱਕ ਸ੍ਰੀ ਸਾਹਿਬ ਪਰਿਵਾਰ ਨੂੰ ਮਿਲੀ ਸੀ, ਸਰੀਰ ਤੱਕ ਨਹੀਂ ਸੀ ਮਿਲਿਆ ਭਾਈ ਅਨੋਖ ਸਿੰਘ ਬੱਬਰ ਦੇ ਪਿਤਾ ਦਾ। ਇਹ ਦੂਜਾ ਤਾਰੂ ਸਿੰਘ ਕਿਵੇਂ ਬਣਿਆ? ਮੈਂ ਸ਼ਹੀਦੀ ਤੱਕ ਪਹੁੰਚਣਾ। ਭਾਈ ਅਨੋਖ ਸਿੰਘ ਬੱਬਰ ਦੇ ਪਿੰਡ ਗਿਆ ਥਾਣੇਦਾਰ ਸਾਧੂ ਰਾਮ, ਤੇ ਕਰਿਆ ਕੀ? ਭਾਈ ਅਨੋਖ ਸਿੰਘ ਬੱਬਰ ਦੇ ਬਾਪੂ ਨੂੰ ਕੇਸਾਂ ਤੋਂ ਫੜ ਕੇ ਘੜੀਸ ਕੇ ਸੱਥ ਪਰੇ ਚ ਲਿਆ। ਪਿੰਡ ਦੇ ਚੌਂਕ 'ਚ ਲੈਣ ਕੇ ਠੁੱਡੇ ਮਾਰੇ। ਕਹਿੰਦਾ ਬੁੱਢਿਆ ਪੁੱਤ ਪੇਸ਼ ਕਰ ਦੇ, ਅੱਜ ਤੈਨੂੰ ਘੜੀਸਿਆ ਹੀ, ਅਗਲੀ ਵਾਰੀ ਆਇਆ ਤੇ ਬੁੱਢੀ ਨੂੰ ਏਦਾਂ ਘੜੀਸਾਂਗਾ। ਅਗਲੀ ਵਾਰੀ ਭਾਈ ਅਨੋਖ ਸਿੰਘ ਆਇਆ, ਮਾਫ ਕਰਨਾ ਥਾਣੇਦਾਰ ਸਾਧੂ ਰਾਮ ਆਇਆ ਭਾਈ ਅਨੋਖ ਸਿੰਘ ਦੇ ਘਰੇ। ਬਲਦਾਂ ਦੀ ਜੋੜੀ ਵੱਜੀ ਹੋਈ ਸੀ ਖੁਰਲੀ ਤੇ, ਲਵੇਰੀਆਂ ਵੱਜੀਆਂ ਹੋਈਆਂ ਸੀ, ਲਵੇਰੀਆਂ ਖੋਲੀਆਂ, ਬਲਦਾਂ ਦੀ ਜੋਗ ਖੋਲੀ ਤੇ ਛੱਤ ਤੱਕ ਦੇ ਗਾਡਰ ਬਾਲੇ ਲਾ ਕੇ ਵੀ ਲੈ ਗਿਆ ਸੀ। ਤੇ ਕੁਝ ਦਿਨਾਂ ਬਾਅਦ ਆ ਭਾਈ ਅਨੋਖ ਸਿੰਘ ਬੱਬਰ ਪਿੰਡ ਪਰਤਦਾ। ਜਦੋਂ ਪਿੰਡ ਪਰਤਿਆ ਨਾ ਤੇ ਸੱਥ ਫਰੇ ਥੜੇ ਦੇ ਉੱਤੇ ਬੈਠੇ ਬਜ਼ੁਰਗ ਆਖਣ ਲੱਗੇ, ਅਨੋਖ ਸਿਆਂ ਥਾਣੇਦਾਰ ਸਾਧੂ ਰਾਮ ਆਇਆ ਹੀ ਨਵਾਂ ਇੱਧਰ ਇਲਾਕੇ 'ਚ, ਤੇਰੇ ਪਿਓ ਨੂੰ ਕੇਸਾਂ ਤੋਂ ਫੜ ਕੇ ਘੜੀਸ ਕੇ ਇੱਥੇ ਤੱਕ ਲੈ ਕੇ ਆਇਆ ਜਿੱਥੇ ਅਸੀਂ ਬੈਠੇ ਆਂ। ਅਗਲੀ ਗੱਲ ਹਾਲੇ ਉਹਨਾਂ ਦੱਸਣੀ ਸੀ। ਉਹ ਅਨੋਖ ਸਿੰਘ ਘਰੇ ਪਰਤ ਗਿਆ। ਜਦੋਂ ਘਰੇ ਗਿਆ ਨਾ ਤੇ ਘਰ ਜਾ ਕੀ ਵੇਖਦਾ ਕਿ ਛੱਤਾਂ ਦੇ ਉੱਤੇ ਕੋਈ ਗਾਡਰ ਨਹੀਂ, ਕੋਈ ਬਾਲਾ ਨਹੀਂ, ਖੁਰਲੀਆਂ ਦੇ ਉੱਤੇ ਕੋਈ ਡੰਗਰ ਵੱਛਾ ਨਹੀਂ, ਭਾਂ ਭਾਂ ਕਰਦਾ ਏ ਘਰ। ਤੇ ਜਦੋਂ ਸੁੰਨੀਆਂ ਖੁਰਲੀਆਂ ਤੱਕੀਆਂ ਨਾ ਤੇ ਪਤਾ ਲੱਗਿਆ ਵੀ ਥਾਣੇਦਾਰ ਸਾਧੂ ਰਾਮ ਤੇਰਾ ਮਾਲ ਮੱਤਾ ਖੋਲ ਕੇ ਲੈ ਗਿਆ ਖੁਰਲੀਆਂ ਤੋਂ। ਤੇ ਭਾਈ ਅਨੋਖ ਸਿੰਘ ਬੱਬਰ ਨੇ ਆਪਣੇ ਘਰ ਖੜੇ ਹੋ ਕੇ ਇੱਕ ਅਰਦਾਸ ਕੀਤੀ ਹੈ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ 'ਚ। ਕੁਝ ਰੋਸੇ ਕੀਤੇ ਅਰਦਾਸ ਵਿੱਚ। ਅਰਦਾਸ ਦੇ ਬੋਲ ਕੀ ਸਨ? ਕਹਿੰਦਾ, ਹੇ ਕਲਗੀਆਂ ਵਾਲਿਆ, ਹੇ ਬਾਜਾਂ ਵਾਲਿਆ, ਅਸੀਂ ਤੇਰੇ ਪੁੱਤ ਖਾਲਸਾ ਪੰਥ, ਅਸੀਂ ਤੇ ਦੂਜਿਆਂ ਦੀਆਂ ਬਹੁ ਬੇਟੀਆਂ ਦੀਆਂ ਇੱਜ਼ਤਾਂ ਬਚਾ ਕੇ ਬਾਏ ਇੱਜ਼ਤ ਉਹਨਾਂ ਦੇ ਘਰ ਛੱਡ ਕੇ ਆਉਣ ਵਾਲੇ, ਤੇ ਅੱਜ ਸਾਡੇ ਘਰ ਵਿੱਚ ਹੀ ਡਾਕਾ, ਸਾਡੇ ਘਰ ਵਿੱਚ ਹੀ ਚੋਰੀ, ਸਾਡਾ ਦੁਨੀਆ ਦੇ ਉੱਤੇ ਜੀਣਾ ਕਾਹਦਾ ਰਹਿ ਗਿਆ? ਜੇ ਐਵੇਂ ਸਾਡੇ ਘਰ 'ਚ ਡਾਕੇ ਵੱਜਣ ਲੱਗ ਗਏ, ਅਸੀਂ ਤੇ ਦੂਜਿਆਂ ਦੇ ਘਰ ਬਚਾਉਣ ਵਾਲੇ ਤੇ ਆਪਣੇ ਘਰ ਲੁਟਾ ਕੇ ਬਹਿ ਗਏ। ਉਹਨੇ ਅਰਦਾਸ ਦੇ ਬੋਲ ਪਤਾ ਕੀ ਬੋਲੇ? ਕਹਿੰਦਾ, ਹੇ ਕਲਗੀਆਂ ਵਾਲਿਆ, ਹੇ ਬਾਜਾਂ ਵਾਲਿਆ, ਜੇ ਕਿਤੇ ਮੇਰੀ ਅਰਦਾਸ ਨੂੰ ਸੁਣਦਾ, ਇੱਕ ਵਾਰ ਮੇਰੇ ਸਾਧੂ ਰਾਮ ਨਾਲ ਟਾਕਰੇ ਕਰਾ ਦੇ, ਫਿਰ ਮੈਂ ਜਾਣਾ ਜਾਂ ਮੇਰਾ ਕੰਮ ਜਾਣੇ। खुदा मंजूर करता है, दुआ जब दिल से होती है, मुश्किल तो ये है कि जे बड़ी मुश्किल से होती है। ਸੱਚੇ ਦੀ ਸੱਚੀ ਅਰਦਾਸ ਸੱਚਾ ਕਿਤੇ ਨੇੜੇ ਹੋ ਕੇ ਸੁਣਦਾ ਸੀ। ਭਾਈ ਅਨੋਖ ਸਿੰਘ ਬੱਬਰ ਆਪਣੇ ਘਰੋਂ ਅਰਦਾਸ ਕਰਕੇ ਤੁਰਿਆ। ਉਹ ਬਾਣੀ ਤੇ ਬਾਣੇ ਦਾ ਧਾਰਨੀ ਸੀ, ਚੋਲਾ ਪਹਿਨਿਆ ਹੋਇਆ ਸੀ, ਲੰਮਾ ਤੇ ਭਰਮਾ ਦਾੜਾ ਸੀ, ਸਿਰ ਤੇ ਦਮਾਲਾ ਸਜਿਆ ਹੋਇਆ ਸੀ। ਬੁਲਟ ਮੋਟਰਸਾਈਕਲ ਦੇ ਉੱਤੇ ਆਪਣੇ ਪਿੰਡ ਤੋਂ ਕਪੂਰਥਲੇ ਵੱਲ ਨੂੰ ਤੁਰ ਪਿਆ। ਕਦੇ ਬੁਲਟ ਮੋਟਰਸਾਈਕਲ ਸਿੱਖਾਂ ਦੀ ਆਨ ਤੇ ਸ਼ਾਨ ਗਿਣਿਆ ਜਾਂਦਾ ਸੀ। ਅੱਜ ਤੋਂ ਛੱਤੀ ਕੁ ਸਾਲ ਪਹਿਲਾਂ ਕਿਤੇ ਬੁਲਟ ਮੋਟਰਸਾਈਕਲ ਲੰਘਣਾ ਨਾ ਤੇ ਚੌਂਕੇ 'ਚ ਬੈਠੀਆਂ ਬੀਬੀਆਂ ਕਹਿੰਦੀਆਂ ਹੁੰਦੀਆਂ ਸੀ, ਚੱਲੇ ਨੇ ਇੱਜ਼ਤਾਂ ਦੇ ਰਖਵਾਲੇ, ਅੱਜ ਕਿਸੇ ਗੁਰੂ ਘਰ ਦੇ ਦੋਖੀ ਦੀ ਖੈਰ ਨਹੀਂ। ਤੇ ਅੱਜ ਗਾਉਣ ਵਾਲਿਆਂ ਨੇ ਆਪਣੇ ਗਾਣਿਆਂ ਵਿੱਚ ਬੁਲਟ ਦੀ ਦੁਰਦਸ਼ਾ ਇਹੋ ਜਿਹੀ ਕਰ ਦਿੱਤੀ ਕਿ ਅੱਜ ਕਿਤੇ ਭਾਵੇਂ ਚਿੱਟਾ ਦਾੜਾ ਹੋਵੇ ਸਰਪੰਚ ਦਾ ਤੇ ਚੰਗਾ ਭਲਾ ਹੋਵੇ ਇੱਜ਼ਤਦਾਰ, ਤੇ ਇੱਜ਼ਤਦਾਰ ਬੰਦਾ ਮੋਟਰਸਾਈਕਲ ਦੇ ਉੱਤੇ ਦੋ ਕੁ ਵਾਰੀ ਗੇੜੀ ਮਾਰ ਦੇਵੇ ਨਾ, ਤੇ ਚੌਂਕੇ 'ਚ ਬੈਠੀਆਂ ਬੀਬੀਆਂ ਕਹਿੰਦੀਆਂ ਲੋਫਰ ਘੁੰਮਦੇ ਨੇ ਗਲੀਆਂ ਵਿੱਚ। ਉਹਨਾਂ ਨੂੰ ਲੋਫਰ ਕਿਹਾ ਜਾਂਦਾ, ਕੰਜਰ ਕਿਹਾ ਜਾਂਦਾ। ਤਾਂ ਖਿਮਾ ਕਰਿਓ। ਭਾਈ ਅਨੋਖ ਸਿੰਘ ਬੱਬਰ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਜਾ ਰਿਹਾ। ਸੱਚੇ ਨੇ ਸੱਚੇ ਦੀ ਅਰਦਾਸ ਸੁਣੀ। ਕਪੂਰਥਲੇ ਤੋਂ ਤੇ ਖਡੂਰ ਸਾਹਿਬ ਦੇ ਵਿਚਾਲੇ ਜਾ ਜਾ ਕੇ ਨਾ ਮੇਲ ਹੋ ਗਿਆ ਭਾਈ ਅਨੋਖ ਸਿੰਘ ਬੱਬਰ ਦਾ। ਆਓ ਸਾਹਮਣੋਂ ਸਾਧੂ ਰਾਮ ਸਕੂਟਰ ਤੇ ਆ ਰਿਹਾ ਸੀ, ਇਧਰੋਂ ਭਾਈ ਅਨੋਖ ਸਿੰਘ ਬੱਬਰ ਮੋਟਰਸਾਈਕਲ ਤੇ ਆ ਰਿਹਾ ਸੀ। ਤੇ ਉਦੋਂ ਫਿਰ ਦੱਸਣ ਪੁੱਛਣ ਦੀ ਲੋੜ ਨਹੀਂ ਸੀ ਪੈਂਦੀ ਵੀ ਮੋਟਰਸਾਈਕਲ ਤੇ ਕੌਣ ਜਾਂਦਾ। ਮੋਟਰਸਾਈਕਲ ਵਾਲਿਆਂ ਤਾਂ ਲੰਮੇ ਹੱਥੀ ਲੈਂਦੇ ਸੀ ਪੁਲਿਸ ਵਾਲੇ। ਇਸ ਤੋਂ ਪਹਿਲਾਂ ਕਿ ਥਾਣੇਦਾਰ ਸਕੂਟਰ ਦੀ ਬ੍ਰੇਕ ਮਾਰੀ ਤੇ ਉਹ ਸਕੂਟਰ ਸਟੈਂਡ ਦੇ ਉੱਤੇ ਲਵਾ ਰਿਹਾ, ਇਸ ਤੋਂ ਪਹਿਲਾਂ ਕਿ ਕਿਤੇ ਸਕੂਟਰ ਖੜਾ ਕਰਕੇ ਭਾਈ ਸਾਹਿਬ ਦੇ ਉੱਤੇ ਗੋਲੀਆਂ ਦਾਗ ਦੇਵੇ, ਭਾਈ ਅਨੋਖ ਸਿੰਘ ਬੱਬਰ ਨੇ ਥਾਹੇ ਬ੍ਰੇਕ ਮਾਰੀ ਮੋਟਰਸਾਈਕਲ ਦੀ, ਸਾਈਡ ਸਟੈਂਡ ਦੇ ਉੱਤੇ ਮੋਟਰਸਾਈਕਲ ਲਾ ਕੇ ਨਾ ਦੋ ਛਾਲਾਂ ਮਾਰੀਆਂ, ਜਾ ਕੇ ਥਾਣੇਦਾਰ ਸਾਧੂ ਰਾਮ ਦੇ ਪੱਟ ਕੇ ਥੱਪੜ ਮਾਰਿਆ।
ਹੱਥੋਂ ਛੁੱਟ ਕੇ ਰਿਵਾਲਵਰ ਉਹ ਪਿਆ ਈ। ਥੋੜੀ ਜਿਹੀ ਆਵਾਜ਼ ਖੋਲ ਦਿਓ ਗਬਲੇ ਮੈਕ ਦੀ। ਹੱਥੋਂ ਛੁੱਟ ਕੇ ਰਿਵਾਲਵਰ ਪਰਲੇ ਪਾਸੇ ਡਿੱਗਾ ਤੇ ਥਾਣੇਦਾਰ ਮੂੰਹ ਤੇ ਮੂੰਹ ਪਿਆ, ਮੂੰਹ ਮਿੱਟੀ ਨਾਲ ਭਰਿਆ ਪਿਆ। ਪਹਿਲਾਂ ਭਾਈ ਸਾਹਿਬ ਨੇ ਹਥਿਆਰ ਆਪਣੇ ਕਬਜ਼ੇ ਵਿੱਚ ਲਿਆ, ਪਰੇ ਹੋ ਕੇ ਪਹਿਲਾਂ ਥਾਣੇਦਾਰ ਵਾਲਾ ਰਿਵਾਲਵਰ ਚੱਕਿਆ ਤੇ ਫਿਰ ਦੂਜਾ ਆਪਣਾ ਕੱਢ ਲਿਆ। ਦੋਨੇ ਰਿਵਾਲਵਰ ਕੱਢ ਕੇ ਨਾ ਠੁੱਡ ਮਾਰ ਕੇ ਥਾਣੇਦਾਰ ਨੂੰ ਸਿੱਧਾ ਕਰ ਲਿਆ। ਮੂੰਹ ਮਿੱਟੀ ਨਾਲ ਭਰਿਆ ਪਿਆ, ਉਹਦੀ ਛਾਤੀ ਦੇ ਉੱਤੇ ਗੋਡਾ ਰੱਖਿਆ ਤੇ ਦੋਨੇ ਰਿਵਾਲਵਰ ਭਾਈ ਸਾਹਿਬ ਨੇ ਉੱਤੇ ਤਾਣ ਦਿੱਤੇ। ਕਹਿੰਦਾ, ਦੱਸ ਥਾਣੇਦਾਰਾ, ਆਪਣੇ ਵਾਲੇ ਨਾਲ ਮਰਨਾ ਪਸੰਦ ਕਰਦਾ ਕਿ ਮੇਰੇ ਵਾਲੇ ਨਾਲ ਮਰਨਾ ਪਸੰਦ ਕਰਦਾ? ਵਾਰ ਦੇ ਅੰਕੜੇ ਕਹਿਣ ਲੱਗਾ। ਵਾਰ ਗਾਉਣ ਵੀ ਮਰਦਾਂ ਦਾ ਕੰਮ ਤੇ ਵਾਰ ਨੂੰ ਸੁਣਨਾ ਵੀ ਮਰਦਾਂ ਦਾ ਕੰਮ। ਵਾਰ ਗਾਉਣ ਵੀ ਮਰਦਾਂ ਦਾ ਕੰਮ ਤੇ ਵਾਰ ਨੂੰ ਸੁਣਨਾ ਵੀ ਮਰਦਾਂ ਦਾ ਕੰਮ, ਵਾਰ ਕਰਨਾ ਵੀ ਮਰਦਾਂ ਦਾ ਕੰਮ ਤੇ ਵਾਰ ਨੂੰ ਸਹਿਣਾ ਵੀ ਮਰਦਾਂ ਦਾ ਕੰਮ। ਸੁਣੋ ਧਿਆਨ ਦੇ ਨਾਲ। ਭਾਈ ਅਨੋਖ ਸਿੰਘ ਬੱਬਰ ਨੇ ਗੋਡਾ ਰੱਖਿਆ ਛਾਤੀ ਦੇ ਉੱਤੇ, ਦੋਨੇ ਰਿਵਾਲਵਰ ਉੱਤੇ ਤਾਣੇ ਹੋਏ ਨੇ। ਕਹਿੰਦਾ, ਆਪਣੇ ਵਾਲੇ ਨਾਲ ਮਰੇਗਾ ਕਿ ਮੇਰੇ ਵਾਲੇ ਨਾਲ ਮਰੇਗਾ? ਹੁਣ ਮੌਤ ਕਿਹਨੂੰ ਚੰਗੀ ਲੱਗੇ? ਮੂੰਹ ਮਿੱਟੀ ਨਾਲ ਭਰਿਆ ਪਿਆ, ਲੇਲੜੀਆਂ ਕਰਦਾ, ਹੱਥ ਜੋੜਦਾ, ਅਨੋਖ ਸਿਆਂ ਇੱਕ ਵਾਰੀ ਛੱਡ ਦੇ, ਮੁੜ ਕੇ ਤੇਰੇ ਪਿੰਡ ਵੱਲੀਆਂ ਕਦੇ ਝਾਕਦਾ ਨਹੀਂ। ਜਿੱਦਾਂ ਡੰਗਰ ਵੱਛਾ ਲੈ ਕੇ ਆਇਆ ਉਦਾਂ ਹੀ ਛੱਡ ਕੇ ਆਉਂ। ਭਾਈ ਅਨੋਖ ਸਿੰਘ ਬੱਬਰ ਦੀਆਂ ਅੱਖਾਂ 'ਚ ਲਹੂ ਉਤਰ ਆਇਆ। ਕਹਿੰਦਾ, ਥਾਣੇਦਾਰਾ, ਜੇ ਗੱਲ ਕੱਲੀ ਪਸ਼ੂਆਂ ਦੀ ਜਾਂ ਬੁਲਦਾਂ ਦੀ ਹੁੰਦੀ ਨਾ, ਮੈਂ ਤੇਰੇ ਨਾਲ ਕੋਈ ਨਾ ਕੋਈ ਢਿੱਲ ਮੱਠ ਕਰ ਦਿੰਦਾ, ਪਰ ਤੂੰ ਮੇਰੇ ਬਾਪੂ ਦੇ ਕੇਸਾਂ ਨੂੰ ਹੱਥ ਪਾ ਕੇ ਬੜੀ ਵੱਡੀ ਗਲਤੀ ਕਰ ਲਈ ਹੈ।
ਵਾਹ ਵਾਹ,
ਇਹ ਨਾ ਬਰਦਾਸ਼ਤ ਹੋਣ ਵਾਲੀਆਂ ਗੱਲਾਂ ਨੇ। ਭਾਈ ਅਨੋਖ ਸਿੰਘ ਬੱਬਰ ਨੇ ਆ ਮਾਰਿਆ ਥੱਪੜ, ਸੁੱਟ ਲਿਆ ਥੱਲੇ, ਮਚਾਏ ਥੱਲੇ ਥੱਲੇ ਕਢਾਤੀਆਂ ਚੀਕਾਂ, ਕੱਢਦਾ ਲੀਕਾਂ, ਰੱਖ ਕੇ ਛਾਤੀ ਦੇ ਉੱਤੇ ਗੋਡਾ, ਹਾਏ ਕਰਕੇ ਰਿਵਾਲਵਰ ਸਿੱਧਾ, ਕਾਰ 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 ਕਰਕੇ ਗੋਲੀਆਂ।